ਇਕੱਤੀ ਮਾਰਚ ਨੌਵੇਂ ਮਹੀਨੇ ਚਲ ਗਈ ਸੀ। ਸਰ, ਸਾਡਾ ਫੈਸਲਾ ਕਮੇਟੀ ਵਿੱਚ ਉੱਥੇ ਹੋਇਆ ਸੀ ਤੇ ਉਹਨਾਂ ਨੇ ਫੈਸਲਾ ਕੀਤਾ ਸੀ ਵੀ ਨਾ ਮੁੰਡਾ ਕੁੜੀ ਨੂੰ ਮਿਲਣ ਆਏਗਾ, ਨਾ ਕੁੜੀ ਕੋਈ ਗਲਤ ਕਦਮ ਚੁੱਕੇਗੀ। ਉਹਨੇ ਫਿਰ ਮੁੰਡੇ ਨੇ ਗਲਤ ਕਦਮ ਚੁੱਕਿਆ ਵਾ। ਮੇਰੀ ਕੁੜੀ ਨੂੰ ਸੱਤ ਤਰੀਕ ਨੂੰ ਚਾਰ ਵਜੇ ਦਾ ਪਿੰਡੋਂ ਦੋ ਜਣੇ ਭਜਾ ਕੇ ਲੈ ਗਏ ਆ ਤੇ ਮੈਂ ਐਸਐਸਪੀ ਦੇ ਗਾੜੀ ਦਰਖਾਸਤ ਦਿੱਤੀ ਸੀ। ਉਹ ਕਹਿੰਦੇ ਵੀ ਤੁਹਾਡੇ ਤੁਸੀਂ ਦੀਨਾਨਗਰ ਜਾ ਕੇ ਪਤਾ ਕਰੋ ਤੇ ਦੀਨਾਨਗਰ ਅਸੀਂ ਥਾਣੇ 'ਚ ਆਏ ਆ ਤੇ ਉਹਨਾਂ ਨੇ ਕਿਹਾ ਵੀ ਤੁਹਾਡੀ ਹਜੇ ਦਰਖਾਸਤ ਨਹੀਂ ਪਹੁੰਚੀ ਤੇ ਕੋਈ ਨਹੀਂ, ਜਦੋਂ ਵੀ ਪਹੁੰਚ ਜਾਂਦੀ ਆ ਅਸੀਂ ਤੁਹਾਡੀ ਪੂਰੀ ਪੜਤਾਲ ਕਰਾਂਗੇ। ਤੇ ਮੇਰੀ ਕੁੜੀ ਅਜੇ ਛੋਟੀ ਉਮਰ ਦੀ ਆ, ਇਸ ਕਰਕੇ ਮੇਰੀ ਮਦਦ ਕੀਤੀ ਜਾਵੇ ਔਰ ਮੁੰਡੇ ਤੇ ਬਣਦੀ ਕਾਰਵਾਈ ਕੀਤੀ ਜਾਵੇ। ਹੱਥ ਜੋੜ ਕੇ ਬੇਨਤੀ ਕਰਦਾ ਹਾਂ ਪੁਲਿਸ ਵਾਲਿਆਂ ਨੂੰ ਵੀ, ਸਰਕਾਰ ਨੂੰ ਵੀ ਕਿ ਮੇਰੀ ਮਦਦ ਕੀਤੀ ਜਾਵੇ, ਮੁੰਡੇ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਮੈਂ ਗਰੀਬ ਆਦਮੀ ਆ, ਮੇਰੀ ਮਦਦ ਕੀਤੀ ਜਾਵੇ, ਕਿਉਂ ਮੇਰੀ ਕੁੜੀ ਮੇਰੇ ਹਵਾਲੇ ਕੀਤੀ ਜਾਵੇ ਔਰ ਮੁੰਡੇ ਤੇ ਕਾਰਵਾਈ ਕੀਤੀ ਜਾਵੇ। ਮੈਂ ਸਾਰੀ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਹਾਂ, ਮੈਂ ਗਰੀਬ ਆਦਮੀ ਆ, ਮੇਰੀ ਮਦਦ ਕੀਤੀ ਜਾਵੇ। ਉਹ ਮੁੰਡਾ ਸੱਤ ਤਰੀਕ ਨੂੰ ਤਿੰਨ ਤਿੰਨ ਗੇੜੇ ਮਾਰੇ ਹਨ, ਸਵੇਰੇ ਦਸ ਵਜੇ ਔਰ ਬਾਰਾਂ ਵਜੇ ਤੇ ਚਾਰ ਵਜੇ। ਚਾਰ ਵਜੇ ਅਸੀਂ ਦਵਾਈ ਲੈਣ ਦੀਨਾਨਗਰ ਆਏ ਸੀ, ਘਰ ਵਿੱਚ ਕੋਈ ਨਹੀਂ ਸੀ। ਕੁੜੀ ਮੇਰੀ ਦੁਕਾਨ ਤੋਂ ਸੌਦਾ ਲੈ ਕੇ ਆ ਰਹੀ ਸੀ। ਦੋ ਮੁੰਡੇ ਆਏ ਆ, ਪੰਕਜ ਅਹ, ਉਹ ਮੁੰਡਾ ਤੇ ਉਹਦਾ ਜੀਜਾ ਜੀ, ਤੇ ਉਹ ਮੇਰੀ ਕੁੜੀ ਨੂੰ ਧੱਕੇ ਨਾਲ ਬਿਠਾ ਕੇ ਲੈ ਗਏ ਨੇ। ਅਸੀਂ ਪਤਾ ਕੀਤਾ ਤੇ ਸਾਨੂੰ ਪਤਾ ਲੱਗਾ ਵੀ ਕੁੜੀ ਤੁਹਾਡੀ ਉੱਥੇ ਹੀ ਆ। ਤੇ ਮੇਰੀ ਪੁਲਿਸ ਵਾਲਿਆਂ ਦੇ ਗਾੜੀ ਹੱਥ ਜੋੜ ਕੇ ਬੇਨਤੀ ਆ ਕਿ ਮੇਰੀ ਕੁੜੀ ਮੇਰੇ ਹਵਾਲੇ ਕੀਤੀ ਜਾਵੇ ਔਰ ਮੁਜਰਮ ਤੇ ਕਾਰਵਾਈ ਕੀਤੀ ਜਾਵੇ ਜੀ।